രണ്ടോ മൂന്നോ ഇന്ന വെള്ളശ്ശേരിയിൽ രണ്ടോ മൂന്നോ കടകളേ ഉണ്ടായിരുന്നു ഇവിടെയാണ് കുറച്ച് കടകളൊക്കെ ഉണ്ടായിരുന്നു ഈ നിൽക്കുന്ന അഭാഗത്ത് അവിടെ ഇങ്ങോട്ട് മുഖം തിരിച്ച് ഒരു കറിയുണ്ടായിരുന്നു ആ കറയുടെ താഴെ ਪੁਲਿਸ ਆਪੋ ਡੈਜੀ ਮਰਦਿਸ ਆਪੋ ਡੈਜੀ ਅਨਿਛਪਾ ਦਾ ਆਇਰ ਰਹਿ ਲਮਨ ਦਾ ਆਪੋ ਡੈ ਆ ਮਾੜੀ ਚੋ ਹੈ ਦੇ ਕਿਰਕਲੂ ਕੈਨਸਰ ਵਾਲਾ ਸੰਗਮ ਨੂੰ ਬਰਗਨ ਦਾ ਸਾਇੰਸ ਨਾਲ ਸੰਬੰਧਿਤ ਹੈ ਆ ਹੱਪੀ ਸਨ ਪ੍ਰੋਗਰੈਸ ਨੂੰ ਵਿਦਵਾਨਾਂ ਗੂੜਲਾ ਵਰਨਿਤ ਕੀਤਾ ਪੜੀ ਛੇਗੇ ਜਿਹੀ ਕਾਇਰਨ ਡਾਕਰ ਹੋਈ ਹੈ। ਸ਼ਰੇ ਜੁੜੇ ਰਿਹਾ ਨਾਲੋਂ ਉੱਡੇ।